ਹਾਂਜੀ ਸਰ, ਅੱਜ ਤੁਸੀਂ ਪਿੰਡ ਕਾਹਲਵਾਂ ਵਿੱਚ ਪਹੁੰਚੇ ਜੇ।
ਇਹ ਸਰਪੰਚ ਸਾਹਿਬ ਸਰਦਾਰ ਕੁਲਦੀਪ ਸਿੰਘ, ਜਿਹੜੇ ਆ ਪਿਛਲੇ ਕੁਝ ਦਿਨਾਂ ਤੋਂ ਐਕਸੀਡੈਂਟ ਹੋ ਗਿਆ ਸੀ ਇਹਨਾਂ ਦਾ, ਇਹਨਾਂ ਦਾ ਮੋਢਾ ਤੇ ਇਹਨਾਂ ਦੀਆਂ ਪਸਲੀਆਂ ਵਗੈਰਾ ਟੁੱਟੀਆਂ ਸੀ, ਉਹਨਾਂ ਦਾ ਪਤਾ ਲੈਣ ਆਏ ਆ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਭਾਈ ਇਹੋ ਜਿਹੇ ਸਾਡੇ ਜੁਝਾਰੂ ਜਿਹੜੇ ਸਾਥੀ ਆ, ਉਹ ਇੰਨੇ ਭਿਆਨਕ ਐਕਸੀਡੈਂਟ ਦੇ ਵਿੱਚੋਂ ਬਚੇ ਔਰ ਮਹਾਰਾਜ ਨੇ ਇਹਨਾਂ ਨੂੰ ਘਰ ਸੁੱਖੀ ਸਵੇਲੀ ਆਪਣੀ ਰਿਕਵਰੀ ਕਰ ਰਹੇ ਆ, ਇਸੇ ਕਰਕੇ ਆਏ।
ਵਿਰੋਧੀ ਧਿਰਾਂ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਸੱਤਾ ਵਿੱਚ ਸੀ ਰਮਨਜੀਤ ਸਿੱਕੀ ਹਲਕੇ ਤੋਂ ਲਾਪਤਾ ਰਹੇ ਨੇ, ਤੇ ਅੱਜ ਕੱਲ੍ਹ ਜਿਹੜੇ ਆ ਭੋਗ ਤੇ ਵੀ ਜਾ ਰਹੇ ਨੇ, ਤੇ ਜੇ ਸੱਤਾ ਵਿੱਚ ਤਾਂ ਲੱਭੇ ਨਹੀਂ, ਕੀ ਕਹਿਣਾ ਚਾਹੁੰਦੇ ਜੀ?
ਚਲੋ, ਹੁਣ ਤਾਂ ਲੱਭ ਰਹੇ ਕਿ ਨਹੀਂ? ਵਿਰੋਧੀ ਨੇ ਤਾਂ ਇਲਜ਼ਾਮ ਹੀ ਲਾਉਣਾ ਹੁੰਦਾ, ਹੋਰ ਉਹਨੇ ਕੀ ਕਰਨਾ? ਉਹ ਆਪ ਕਿੱਥੇ ਨੇ?
ਹੁਣ ਪੁੱਛ ਕੇ ਵੇਖੋ ਵਿਰੋਧੀਆਂ ਨੂੰ।
ਹੁਣ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਵੋਟਾਂ ਪਾਈਆਂ, ਕਿ ਉਹਨਾਂ ਨੂੰ ਪੁੱਛੋ ਕਿ ਵਿਰੋਧੀ ਧਿਰ ਕਿੱਥੇ ਆ।
2027 ਵਿੱਚ ਜਿਹੜਾ ਵਾ ਲੋਕਾਂ ਦਾ ਰੁਝਾਨ ਜਿਹੜਾ ਵਾ ਕਾਂਗਰਸ ਵੱਲ ਵੱਧ ਰਿਹਾ ਹੈ।
ਹਾਂਜੀ, ਦੇਖੋ, ਲੋਕ ਸਭਾ ਦੇ ਵਿੱਚ ਅਸੀਂ ਸੱਤ ਸੀਟਾਂ ਜਿੱਤੀਆਂ 13 ਚੋਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਕਾਫੀ ਲੋਕ ਜਿਹੜੇ ਆ ਉਹ ਸਰਕਾਰ ਦੀ ਕਾਰਗੁਜ਼ਾਰੀ ਤੋਂ ਨਾਰਾਜ਼ ਹੋਏ ਆ। ਆਹ ਸਰਦਾਰ ਕੁਲਦੀਪ ਸਿੰਘ ਹੁਣੀ ਦੱਸ ਰਹੇ ਸਨ, ਕਹਿੰਦੇ ਅਸੀਂ ਸਿਵਲ ਹਸਪਤਾਲ ਗਏ ਹਾਂ ਅੰਮ੍ਰਿਤਸਰ ਤੇ ਉੱਥੇ ਹਾਲਤ ਸਾਡੀ ਮੰਦੀ ਕੀਤੀ ਆ ਤੇ ਕਹਿੰਦੇ ਮੈਂ ਬਚਿਆ ਹੀ ਤਾਂ ਹੈ ਜੇ ਉੱਥੋਂ ਨਿਕਲ ਕੇ ਆ ਕੇ ਤੇ ਇੱਥੇ ਪ੍ਰਾਈਵੇਟ ਇਲਾਜ ਕਰਾਇਆ। ਨਾ ਕੋਈ ਉੱਥੇ ਕੋਈ ਆਪਰੇਸ਼ਨ ਕਰਨ ਵਾਲਾ, ਨਾ ਕੋਈ ਦਵਾਈ ਦੇਣ ਵਾਲਾ। ਸੋ ਜੇ ਇਹਨਾਂ ਦੀਆਂ ਗੱਲਾਂ ਸੁਣਨ ਵਿੱਚ ਜਾਈਏ, ਸੋਸ਼ਲ ਮੀਡੀਆ ਤੇ ਜਾਈਏ ਜਾਂ ਅਖਬਾਰਾਂ 'ਚ ਇਹਨਾਂ ਦੇ ਇਸ਼ਤਿਹਾਰ ਵੇਖੀਏ, ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਬੰਦਾ ਬਿਮਾਰ ਹੀ ਨਹੀਂ ਇਹਨਾਂ ਨੇ ਕੋਈ ਛੱਡਿਆ, ਸਾਰਿਆਂ ਦਾ ਇਲਾਜ ਕਰਤਾ ਵਾ। ਪਰ ਜਿਹੜੀ ਗਰਾਊਂਡ ਰਿਐਲਿਟੀ ਆ, ਹਕੀਕਤ ਜਿਹੜੀ ਜ਼ਮੀਨੀ ਹਕੀਕਤ ਹੈ, ਉਹਦੇ ਵਿੱਚ ਤਾਂ ਇਹ ਵਿਚਾਰੇ ਇਹ ਤਾਂ ਮਰਨੋਂ ਬਚੇ ਉੱਥੇ।
ਮਾਨ ਸਰਕਾਰ ਦਾਅਵੇ ਕਰ ਰਹੀ ਹੈ ਵੀ ਅੱਜ ਕੱਲ੍ਹ ਕਿਸੇ ਨੂੰ ਵੀ ਬਾਹਰ ਜਾਣ ਦੀ ਲੋੜ ਨਹੀਂ, ਸਾਰੀਆਂ ਦਵਾਈਆਂ ਜਿਹੜੀਆਂ ਵਾ ਹਸਪਤਾਲ ਵਿੱਚ ਮੁਹੱਈਆ ਕਰਾਈਆਂ ਗਈਆਂ ਨੇ।
ਹਾਂ, ਮਾਨ ਸਰਕਾਰ ਤਾਂ ਬਹੁਤ ਕੁਝ ਕਹਿੰਦੀ ਹੈ ਜੀ। ਮਾਨ ਸਰਕਾਰ ਤਾਂ ਕਹਿੰਦੀ ਨਸ਼ਾ ਵੀ ਬੰਦ ਆ, ਫਿਰੌਤੀਆਂ ਵੀ ਖਤਮ ਆ, ਵਿਕਾਸ ਵੀ ਬਹੁਤ ਕੁਝ ਹੋ ਰਿਹਾ। ਮਾਨ ਸਰਕਾਰ ਤਾਂ ਇਹ ਵੀ ਕਹਿੰਦੀ ਹੈ ਕਿ ਸਾਰੀਆਂ ਪੰਚਾਇਤਾਂ ਦੇ ਵਿੱਚ ਕੰਮ ਬੜਾ ਠੁੱਕ ਕੇ ਹੋ ਰਿਹਾ, ਪੈਸੇ ਅਸੀਂ ਬਹੁਤ ਦੇ ਰਹੇ ਹਾਂ। ਇਹ 2 ਲੱਖ ਕਰੋੜ ਰੁਪਇਆ ਜਿਹੜਾ ਕਰਜ਼ਾ ਚੱਕਿਆ, ਉਹ ਦੂਜੀਆਂ ਸਟੇਟਾਂ ਦੇ ਵਿੱਚ ਭੇਜ ਦਿੱਤਾ, ਉਹਦੇ ਬਾਰੇ ਮਾਨ ਸਰਕਾਰ ਕੁਝ ਨਹੀਂ ਕਹਿੰਦੀ। ਮਾਨ ਸਰਕਾਰ ਇਹ ਕੁਝ ਨਹੀਂ ਕਹਿ ਰਹੀ ਕਿ ਆਹ ਫਲੱਡ ਆਏ ਆ, ਹੜ੍ਹ ਆ ਗਏ ਆ, ਉੱਥੇ ਸਾਰੇ 17-18 ਹਜ਼ਾਰ ਏਕੜ ਜਿਹੜਾ ਹੈਗਾ ਜ਼ਿਮੀਂਦਾਰਾਂ ਦਾ ਡੁੱਬਿਆ। ਮਾਨ ਸਰਕਾਰ ਦਾ ਉਹਦੇ ਬਾਰੇ ਤਾਂ ਕੋਈ ਬਿਆਨ ਨਹੀਂ ਆਇਆ। ਹੁਣ ਮਾਨ ਸਰਕਾਰ ਦੀਆਂ ਗੱਲਾਂ ਸੁਣਨ ਜਾਈਏ ਤੇ ਫਿਰ ਤਾਂ ਸਾਰਾ ਕੁਝ ਹੀ ਠੀਕ ਆ, ਪਰ ਲੋਕਾਂ ਦੀਆਂ ਜੇ ਗੱਲਾਂ ਸੁਣੀਏ ਤੇ ਲੋਕ ਜ਼ਰੂਰ 2027 ਤੋਂ ਪਹਿਲਾਂ ਪਹਿਲਾਂ ਹੀ ਜਵਾਬ ਦੇ ਦੇਣਗੇ ਇਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ ਸਰਦਾਰ ਰਮਨਜੀਤ ਸਿੰਘ ਜੀ ਸਿੱਕੀ ਸਾਹਿਬ, ਜੋ ਕਿ ਮੇਰੇ ਤਕਰੀਬਨ ਇੱਕ ਮਹੀਨਾ ਹੋ ਗਿਆ ਹੈ ਸੱਟ ਲੱਗੀ ਸੀ, ਅੱਜ ਆਪਣੇ ਗ੍ਰਹਿ ਵਿਖੇ ਆਏ ਤੇ ਮੇਰਾ ਹਾਲ ਚਾਲ ਪੁੱਛਿਆ ਤੇ ਪਿੰਡ ਦੇ ਮੇਰੇ ਵੀਰ ਜਿਹੜੇ ਪਤਵੰਤ ਸੱਜਣ ਉਹ ਵੀ ਘਰ ਪਹੁੰਚੇ ਆ, ਮੇਰਾ ਪਤਾ ਲੈਣ ਆਏ ਤੇ ਮੈਂ ਸਾਰਿਆਂ ਵੀਰਾਂ ਦਾ ਤੇ ਸਰਦਾਰ ਰਮਨਜੀਤ ਸਿੰਘ ਜੀ ਸਿੱਕੀ ਸਾਹਿਬ ਜੀ ਦਾ ਧੰਨਵਾਦ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।